ਬੇਟਾ, ਇਹ ਦਾਗ ਨਹੀਂ, ਇਹ ਨਿਸ਼ਾਨ ਹੈ ਗੁਰੂ ਦਾ। ਤੇ ਕਹਿਣ ਲੱਗਿਆ, ਮਾਂ ਨਿਸ਼ਾਨ ਕਿਵੇਂ ਹੈ, ਕਿਹੜੇ ਗੁਰੂ ਦਾ? ਕਹਿਣ ਲੱਗੀ, ਬੇਟਾ ਜਿਹੜੇ ਗੁਰੂ ਦੀਆਂ ਤੇਰੇ ਨਾਲ ਬਾਤਾਂ ਪਾਉਂਦੀਆਂ, ਤੈਨੂੰ ਸਮਝਾਉਂਦੀ। ਕਹਿੰਦਾ ਗੁਰੂ ਨਾਨਕ ਦਾ? ਕਹਿੰਦੀ ਹਾਂ ਗੁਰੂ ਨਾਨਕ ਦਾ। ਗੁਰੂ ਨਾਨਕ ਪਾਤਸ਼ਾਹ ਜੀ ਆਏ ਸਨ? ਕਹਿੰਦੀ ਨਹੀਂ, ਗੁਰੂ ਨਾਨਕ ਨਹੀਂ ਆਏ, ਉਹਨਾਂ ਦੀ ਨੌਵੀਂ ਜੋਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਏ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਤਾਂ ਤੇਰੇ ਮੱਥੇ ਤੇ ਨਿਸ਼ਾਨ ਆਇਆ। ਮਾਂ ਉਹ ਕਿਵੇਂ? ਤੇ ਮਾਂ ਸਵਰਨਮਤੀ ਕਹਿੰਦੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਹੱਥ 'ਚ ਇੱਕ ਅੰਗੂਠੀ ਪਾਈ ਸੀ। ਹੁਣ ਉਹ ਅੰਗੂਠੀ ਕੋਈ ਠੌਰ ਵਾਲੀ ਅੰਗੂਠੀ ਨਹੀਂ, ਸਤਿਗੁਰ ਮਹਾਰਾਜ ਦੇ ਘਰ ਦੀ ਮੋਹਰ ਸੀ। ਕਿਸੇ ਹੁਕਮਨਾਮੇ ਤੇ ਮੋਹਰ ਲਾਉਣੀ ਹੁੰਦੀ ਸੀ ਤੇ ਉਹ ਮੋਹਰ ਲਾਉਂਦੇ ਸਨ, ਤੇ ਉਹਨੂੰ ਸਾਂਭਣ ਦਾ ਸੌਖਾ ਤਰੀਕਾ ਬਣਾਇਆ ਸੀ। ਉੱਪਰ ਮੋਹਰ ਹੈ, ਉਹਨੂੰ ਪਹਿਨਦੇ ਸਨ ਉਂਗਲੀ ਦੇ ਵਿੱਚ, ਅੰਗੂਠੀ ਦੀ ਸ਼ਕਲ ਦੇ ਵਿੱਚ। ਤੇ ਜਦੋਂ ਇਹ ਗੱਲ ਕਹੀ ਤੇ ਮਾਂ ਕਹਿਣ ਲੱਗੀ, ਸਾਡੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ, ਅਸੀਂ ਗੁਰੂ ਤੇਗ ਬਹਾਦਰ ਦੇ ਕੋਲ ਔਲਾਦ ਲੈਣ ਗਏ। ਪਾਤਸ਼ਾਹ ਜੀ ਕਹਿੰਦੇ ਤੁਹਾਡੇ ਘਰ ਔਲਾਦ ਹੋਏਗੀ। ਤੇਰਾ ਬਾਪੂ ਕਹਿੰਦਾ ਵੀ ਸਾਨੂੰ ਕਿੱਦਾਂ ਪਤਾ ਲੱਗੇਗਾ ਵੀ ਤੁਹਾਡੇ ਘਰ ਤੋਂ ਬਖਸ਼ਿਸ਼ ਹੋਈ ਹੈ? ਤੇ ਜਦੋਂ ਇਹ ਗੱਲ ਹੋਈ, ਸਤਿਗੁਰ ਮਹਾਰਾਜ ਜੀ ਨੇ ਅੰਗੂਠੀ ਤੇਰੇ ਬਾਪੂ ਦੇ ਪੱਟ ਤੇ ਲਾਤੀ, ਕਿਹਾ ਸੀ ਵੀ ਤੇਰੇ ਪੁੱਤ ਦੇ ਮੱਥੇ ਤੇ ਨਿਸ਼ਾਨ ਹੋਏਗਾ। ਤੇ ਹੁਣ ਉਹ ਰਾਜਕੁਮਾਰ ਹੈਰਾਨ ਹੋ ਰਿਹਾ, ਕਹਿਣ ਲੱਗਾ ਸੱਚਮੁੱਚ ਗੁਰੂ ਦਾ ਨਿਸ਼ਾਨ ਹੈ? ਕਹਿੰਦੀ ਹਾਂ। ਕਹਿੰਦਾ ਮਾਂ ਮੈਨੂੰ ਸਾਰੀ ਕਹਾਣੀ ਖੋਲ ਕੇ ਦੱਸ, ਹੋਇਆ ਕੀ ਸੀ? ਤੇ ਸਵਰਨਮਤੀ ਕਹਿਣ ਲੱਗੀ, ਸਾਡੇ ਕੋਲ ਸਾਰਾ ਕੁਝ ਸੀ ਪਰ ਘਰ ਦੇ ਵਿੱਚ ਔਲਾਦ ਨਹੀਂ ਸੀ। ਬੇਟਾ ਤੂੰ ਨਹੀਂ ਸੀ ਉਦੋਂ, ਅਸੀਂ ਦੁਨੀਆ ਦੇ ਸਾਰੇ ਦਰ ਘੁੰਮ ਕੇ ਦੇਖ ਲਏ ਸਨ। ਮੈਂ ਤੇ ਤੇਰਾ ਬਾਪੂ ਇੱਕ ਦਿਨ ਗੁਰੂ ਤੇਗ ਬਹਾਦਰ ਦੇ ਚਰਨਾਂ ਤੇ ਜਾ ਕੇ ਇੱਕ ਅਰਦਾਸ ਕੀਤੀ ਸੀ। ਕਹਿਣ ਲੱਗਾ, ਮਾਂ ਕਿਹੜੀ ਅਰਦਾਸ, ਕਿਵੇਂ ਕੀਤੀ ਸੀ ਅਰਦਾਸ? ਜਿਵੇਂ ਬੱਚਿਆਂ ਨੂੰ ਆਦਤ ਹੁੰਦੀ ਹੈ ਨਾ ਸਵਾਲ ਤੋਂ ਸਵਾਲ ਪੁੱਛਣ ਦੀ। ਸਵਰਨਵਤੀ ਆਪਣੇ ਪੁੱਤ ਨੂੰ ਹੁਣ ਉਹ ਅਰਦਾਸ ਦੱਸ ਰਹੀ ਹੈ, ਕਿਵੇਂ ਕੀਤੀ, ਕਿਉਂ ਕੀਤੀ। ਜਿਵੇਂ ਸਵਰਨਮਤੀ ਤੇ ਉਹਦੇ ਪਤੀ ਰਾਜੇ ਨੇ ਅਰਦਾਸ ਕੀਤੀ, ਜਿਵੇਂ ਉਹ ਆਪਣੇ ਪੁੱਤ ਨੂੰ ਅਰਦਾਸ ਦੱਸ ਰਹੀ ਹੈ, ਉਸ ਅਰਦਾਸ ਦਾ ਕੱਲਾ ਕੱਲਾ ਬੋਲ ਭੁੱਲਾਰਾਈ ਦਾ ਜਥਾ।
ਰਾਮ ਰਾਏ ਰਾਜਾ ਦੇਸ਼ ਕਾਮਰੂਪ ਦਾ, ਕਰਕੇ ਦੀਦਾਰ ਨੌਵੇਂ ਗੁਰ ਨੂਪ ਦਾ।
ਰਾਮ ਰਾਏ ਰਾਜਾ ਦੇਸ਼ ਕਾਮਰੂਪ ਦਾ, ਕਰਕੇ ਦੀਦਾਰ ਨੌਵੇਂ ਗੁਰ ਨੂਪ ਦਾ।
ਸੁੱਤੇ ਹੋਏ ਸਾਡੇ ਕਰਮ ਜਗਾ ਦਿਓ, ਲੈ ਕੇ ਆਏ ਦਿਲ ਵਿੱਚ ਆਸ ਗੁਰੂ ਜੀ, ਇੱਕ ਪੁੱਤਰ ਦੀ ਦਾਤ ਝੋਲੀ ਪਾ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਗੁਰੂ ਜੀ। ਇੱਕ ਪੁੱਤਰ ਦੀ ਦਾਤ ਝੋਲੀ ਪਾ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਗੁਰੂ ਜੀ।
ਸਵਰਨਮਤੀ ਮਹਾਰਾਣੀ ਕਾਮਰੂਪ ਦੇਸ਼ ਦੀ ਕਹਿਣ ਲੱਗੀ, ਬੇਟਾ ਤੇਰਾ ਪਿਤਾ ਰਾਮ ਰਾਏ ਤੇ ਮੈਂ ਅਸੀਂ ਦੋਨੇ ਗਏ ਸਾਂ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਾਡੇ ਦੇਸ਼ ਅਸਾਮ ਚ ਆਏ, ਗੁਰਦੁਆਰਾ ਧੋਬੜੀ ਘਾਟ। ਅਸੀਂ ਉੱਥੇ ਜਾ ਕੇ ਗੁਰਦੇਵ ਦੇ ਚਰਨਾਂ 'ਚ ਅਰਦਾਸ ਕੀਤੀ ਸੀ। ਤੇਰੇ ਪਿਤਾ ਨੇ ਝੋਲੀ ਅੱਡ ਅੱਡ ਕੇ ਗੁਰੂ ਕੋਲੋਂ ਤੈਨੂੰ ਮੰਗਿਆ ਸੀ। ਕਹਿਣ ਲੱਗਾ, ਮਾਂ ਪਿਤਾ ਨੇ ਕਿਵੇਂ ਅਰਦਾਸਾਂ ਕੀਤੀਆਂ ਸਨ। ਸਵਰਨਮਤੀ ਦੱਸ ਰਹੀ ਹੈ ਕਿਵੇਂ ਉਹਨੇ ਤੇ ਉਹਦੇ ਪਤੀ ਨੇ ਹਾੜੇ ਕੱਢ ਕੱਢ ਕੇ ਉਹਨੂੰ ਪ੍ਰਾਪਤ ਕੀਤਾ, ਕਿਵੇਂ ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਅਰਦਾਸਾਂ ਕੀਤੀਆਂ।
ਰਾਜੇ ਹੱਕ ਹੁੰਦੇ ਪਰ ਘਾਟ ਵੱਡੀਏ, ਤੇਰੇ ਦਰ ਆ ਕੇ ਸੇਵਾ ਝੋਲੀ ਅੱਡੀਏ।
ਰਾਜੇ ਹੱਕ ਹੁੰਦੇ ਪਰ ਘਾਟ ਵੱਡੀਏ, ਤੇਰੇ ਦਰ ਆ ਕੇ ਸਾਹਿਬਾ ਝੋਲੀ ਅੱਡੀਏ।
ਰਾਜੇ ਹੱਕ ਹੁੰਦੇ ਪਰ ਘਾਟ ਵੱਡੀਏ, ਤੇਰੇ ਦਰ ਆ ਕੇ ਸੇਵਾ ਝੋਲੀ ਅੱਡੀਏ।
ਰਾਜੇ ਹੱਕ ਹੁੰਦੇ ਪਰ ਘਾਟ ਵੱਡੀਏ, ਤੇਰੇ ਦਰ ਆ ਕੇ ਸਾਹਿਬਾ ਝੋਲੀ ਅੱਡੀਏ।
ਭਰ ਦੇਵੋ ਝੋਲੀ ਭੁੱਖ ਨੂੰ ਮਿਟਾ ਦਿਓ, ਦਿਓ ਸਾਡੇ ਤਾਈਂ ਧਰਵਾਸ ਗੁਰੂ ਜੀ। ਇੱਕ ਪੁੱਤਰ ਦੀ ਦਾਤ ਝੋਲੀ ਪਾ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਗੁਰੂ ਜੀ। ਇੱਕ ਪੁੱਤਰ ਦੀ ਦਾਤ ਝੋਲੀ ਪਾ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਗੁਰੂ ਜੀ। ਮੰਨ ਲਈਆਂ ਮੰਨਤਾਂ ਤੇ ਆਏ ਪੀਰ ਨੇ, ਕਿਸੇ ਨਾ ਬਣਾਏ ਸਾਡੇ ਤਾਈਂ ਤੀਰ ਨੇ।
ਮੰਨ ਲਈਆਂ ਮੰਨਤਾਂ ਤੇ ਆਏ ਪੀਰ ਨੇ, ਕਿਸੇ ਨਾ ਬਣਾਏ ਸਾਡੇ ਤਾਈਂ ਤੀਰ ਨੇ।
ਮੰਨ ਲਈਆਂ ਮੰਨਤਾਂ ਤੇ ਆਏ ਪੀਰ ਨੇ, ਕਿਸੇ ਨਾ ਬਣਾਏ ਸਾਡੇ ਤਾਈਂ ਤੀਰ ਨੇ।
ਮੰਨ ਲਈਆਂ ਮੰਨਤਾਂ ਤੇ ਆਏ ਪੀਰ ਨੇ, ਕਿਸੇ ਨਾ ਬਣਾਏ ਸਾਡੇ ਤਾਈਂ ਤੀਰ ਨੇ।
ਸਾਡੇ ਦੁੱਖਾਂ ਵਾਲੇ ਸਭ ਕਿਲੇ ਢਾਹ ਦਿਓ, ਖੜੇ ਤੇਰੇ ਚਰਨਾਂ 'ਚ ਦਾਸ ਗੁਰੂ ਜੀ। ਇੱਕ ਪੁੱਤਰ ਦੀ ਦਾਤ ਝੋਲੀ ਪਾ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਗੁਰੂ ਜੀ। ਇੱਕ ਪੁੱਤਰ ਦੀ ਦਾਤ ਝੋਲੀ ਪਾ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਗੁਰੂ ਜੀ।
ਤੁਹਾਡੇ ਬਚਨਾਂ ਦੇ ਵਿੱਚ ਬਹੁਤ ਤਾਕਤਾਂ, ਚੜ੍ਹਿਆਈਆਂ ਰੋਕ ਦਿੰਦੇ ਤੁਸੀਂ ਆਫਤਾਂ।
ਤੁਹਾਡੇ ਬਚਨਾਂ ਦੇ ਵਿੱਚ ਬਹੁਤ ਤਾਕਤਾਂ, ਚੜ੍ਹਿਆਈਆਂ ਰੋਕ ਦਿੰਦੇ ਤੁਸੀਂ ਆਫਤਾਂ।
ਤੁਹਾਡੇ ਬਚਨਾਂ ਦੇ ਵਿੱਚ ਬਹੁਤ ਤਾਕਤਾਂ, ਚੜ੍ਹਿਆਈਆਂ ਰੋਕ ਦਿੰਦੇ ਤੁਸੀਂ ਆਫਤਾਂ।
ਤੁਹਾਡੇ ਬਚਨਾਂ ਦੇ ਵਿੱਚ ਬਹੁਤ ਤਾਕਤਾਂ, ਚੜ੍ਹਿਆਈਆਂ ਰੋਕ ਦਿੰਦੇ ਤੁਸੀਂ ਆਫਤਾਂ।
ਭੁੱਲਾਰਾਈ ਤਾਈਂ ਬਚਨ ਸੁਣਾ ਦਿਓ, ਕਰ ਦਿਓ ਆਫਤਾਂ ਦਾ ਨਾਸ਼ ਗੁਰੂ ਜੀ। ਇੱਕ ਪੁੱਤਰ ਦੀ ਦਾਤ ਝੋਲੀ ਪਾ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਗੁਰੂ ਜੀ। ਇੱਕ ਪੁੱਤਰ ਦੀ ਦਾਤ ਝੋਲੀ ਪਾ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਗੁਰੂ ਜੀ। ਇੱਕ ਪੁੱਤਰ ਦੀ ਦਾਤ ਝੋਲੀ ਪਾ ਦਿਓ, ਤੁਹਾਡੇ ਚਰਨਾਂ 'ਚ ਅਰਦਾਸ ਗੁਰੂ ਜੀ।
ਮਹਾਰਾਣੀ ਸਵਰਨਮਤੀ ਆਪਣੇ ਪੁੱਤ ਨੂੰ ਕਹਿਣ ਲੱਗੀ, ਤੇਰੇ ਪਿਤਾ ਨੇ ਰੋ ਰੋ ਕੇ ਹਾੜੇ ਕੱਢ ਕੇ ਗੁਰੂ ਦੇ ਚਰਨਾਂ 'ਚ ਅਰਦਾਸਾਂ ਕੀਤੀਆਂ ਵੀ ਸਾਡੇ ਕੋਲ ਰਾਜ ਭਾਗ ਤੇ ਹੈ, ਔਲਾਦ ਕੋਈ ਨਹੀਂ, ਇੱਕ ਪੁੱਤ ਦੀ ਦਾਤ ਝੋਲੀ ਪਾ ਦਿਓ। ਰਾਜਕੁਮਾਰ ਰਤਨ ਰਾਏ ਕਹਿੰਦਾ, ਮਾਂ ਫਿਰ ਗੁਰੂ ਪਾਤਸ਼ਾਹ ਜੀ ਨੇ ਕਿਵੇਂ ਕਿਰਪਾ ਕੀਤੀ? ਹੁਣ ਮਾਂ ਦੱਸਦੀ ਵੀ ਜਿਵੇਂ ਕਿਰਪਾ ਹੋਈ, ਜਿਵੇਂ ਮਾਂ ਨੇ ਅਗਲੇ ਬਚਨ ਸੁਣਾਏ, ਉਹ ਆਪਾਂ ਸ਼ਾਮ ਦੇ ਦੀਵਾਨਾਂ ਦੇ ਵਿੱਚ।